ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸਿੰਧੀ ਬੂਟੀ ਬਾਰੇ ਦੱਸਾਂਗੇ, ਬੇਸਿਕ ਸਿੰਧੀ ਬੂਟੀ ਬਾਰੇ, ਉਹਦਾ ਟਾਂਕੇ ਬਾਰੇ ਦੱਸਾਂਗੇ। ਇੱਦਾਂ ਆਪਾਂ ਪਹਿਲਾਂ ਬਾਕਸ ਡਰਾ ਕਰ ਲੈਣਾ, ਉਸ ਤੋਂ ਬਾਅਦ ਆਪਾਂ ਹੁਣ ਸ਼ੁਰੂ ਕਰਨ ਲੱਗੇ ਹਾਂ। ਆਪਾਂ ਇੱਥੋਂ ਨੀਡਲ ਨੂੰ ਕੱਢਿਆ, ਇਹ ਇੱਧਰ ਦੀ ਇੱਥੋਂ ਦੀ ਆਪਾਂ ਨੀਚੇ ਕੱਢਿਆ। ਇੱਕ ਤਰ੍ਹਾਂ ਦਾ ਵੀ ਆਪਾਂ ਆਊਟਲਾਈਨ ਬਣਾਵਾਂਗੇ ਪਹਿਲਾਂ। ਇਸ ਚੀਜ਼ ਦਾ ਖਾਸ ਧਿਆਨ ਦੇਣਾ ਕਿ ਇੱਕ ਥਰੈਡ ਆਪਣਾ ਦੱਬਿਆ ਹੋਣਾ ਚਾਹੀਦਾ, ਇੱਕ ਉੱਪਰ ਹੋਣਾ ਚਾਹੀਦਾ। ਜਿਹੜਾ ਇੱਕ ਵਾਰ ਉੱਪਰ ਆ ਗਿਆ ਉਹ ਫਿਰ ਦੱਬਿਆ ਜਾਏਗਾ ਬਾਅਦ 'ਚ। ਦੇਖੋ, ਹੁਣ ਦੇਖੋ, ਇਹ ਵਾਲਾ ਤਾਂ ਉੱਪਰ ਹੀ ਹੈ, ਇਹ ਵਾਲਾ ਨੀਚੇ ਆ। ਤਾਂ ਹੁਣ ਆਪਾਂ ਇਹ ਵਾਲੇ ਨੂੰ ਨੀਚੇ ਨੱਪਾਂਗੇ ਤੇ ਇਹ ਵਾਲੇ ਨੂੰ ਉੱਪਰ ਚੁੱਕਾਂਗੇ। ਇੱਥੋਂ ਦੀ ਆਪਾਂ ਨੀਡਲ ਨੂੰ ਕੱਢ ਲੈਣਾ ਵਾ। ਇਹ ਆਪਣੀ ਆਊਟ ਆਊਟਲਾਈਨ ਬਣ ਚੁੱਕੀ ਹੈਗੀ। ਆਪਾਂ ਹੁਣ ਕੋਰਨਰ ਦੇ ਵਿੱਚੋਂ ਇੱਥੋਂ ਦੀ ਕੱਢ ਲੈਣਾ ਤੇ ਨੀਡਲ ਨੂੰ। ਆਪਾਂ ਤੁਹਾਨੂੰ ਬਾਕਸ ਆਪਾਂ ਰੈਡੀ ਕਰ ਚੁੱਕੇ ਹਾਂ। ਹੁਣ ਆਪਾਂ ਬੂਟੀ ਦਾ ਡਿਜ਼ਾਈਨ ਪਾਵਾਂਗੇ, ਤੁਹਾਨੂੰ ਦੱਸ ਰਹੇ ਹਾਂ। ਇੱਥੋਂ ਦੀ ਕ੍ਰਾਸ ਹੁੰਦੇ ਆਪਾਂ ਇੱਦਾਂ ਨੀਡਲ ਨੂੰ ਕੱਢ ਲਾਂਗੇ, ਫਿਰ ਇੱਥੋਂ ਦੀ ਹੁੰਦੇ ਹੋਏ ਆਪਾਂ ਇੱਦਾਂ ਦੀ ਕੱਢ ਲੈਣਾ। ਹੁਣ ਇਹਦੇ ਨੀਚੋਂ ਦੀ ਕੱਢ ਲੈਣਾ। ਹੁਣ ਆਪਣੇ ਕੋਲੇ ਇਹ ਦੋ ਲਾਈਨਾਂ ਆ ਗਈਆਂ ਨੇ ਤੇ ਇਹਦੇ ਵਿੱਚ ਆਪਾਂ ਜਿਹੜੀ ਤਾਂ ਉੱਪਰ ਚੱਕੀ ਹੋਈ ਆ ਉਹਨੂੰ ਦੱਬਣਾ ਤੇ ਜਿਹੜੀ ਨੀਚੇ ਦੱਬੀ ਹੋਈ ਉਹਨੂੰ ਉੱਪਰ ਚੁੱਕਣਾ।
ਇੱਦਾਂ ਇਸ ਤਰ੍ਹਾਂ ਹੀ ਆਪਾਂ ਜਾਂਦੇ ਰਹਿਣਾ ਗਾ। ਇਹ ਦੱਬੀ ਹੋਈ ਸੀ, ਇਹਨੂੰ ਇਹਨੂੰ ਵੀ ਆਪਾਂ ਉੱਪਰ ਚੱਕਾਂਗੇ। ਠੀਕ ਹੈ ਜੀ, ਇੱਥੋਂ ਦੀ ਆਪਾਂ ਨੀਡਲ ਨੂੰ ਬਾਹਰ ਕੱਢ ਲੈਣਾ ਗਾ। ਹੁਣ ਇਹ ਉੱਪਰ ਚੱਕਿਆ ਹੋਇਆ ਥ੍ਰੈਡ, ਇਹਨੂੰ ਆਪਾਂ ਨੀਚੇ ਕਰ ਦਾਂਗੇ। ਆਹ ਵਾਲੇ ਥ੍ਰੈਡ ਨੂੰ ਆਪਾਂ ਕੀ ਉੱਪਰ ਚੁੱਕ ਲਵਾਂਗੇ। ਇਸ ਤਰ੍ਹਾਂ ਆਹ ਵਾਲੇ ਥ੍ਰੈਡ ਆ ਜਿਹੜਾ ਆਪਣਾ, ਇਹਨੂੰ ਆਪਾਂ ਉੱਪਰ ਚੁੱਕਾਂਗੇ, ਨੀਚੇ ਨਿੱਪਿਆ ਹੋਇਆ। ਠੀਕ ਹੈ ਜੀ, ਤੇ ਇਹਦੇ ਵਿੱਚ ਦੀ ਆਪਾਂ ਸੂਈ ਨੂੰ ਕੱਢ ਲੈਣਾ ਇੱਧਰ ਦੀ। ਬਹੁਤ ਹੀ ਈਜ਼ੀ ਤਰੀਕਾ ਹੈ, ਸਿੰਧੀ ਬਹੁਤ ਹੀ ਸੋਹਣੀ ਲੱਗਦੀ ਹੈ ਸੂਟਾਂ ਦੇ ਵਿੱਚ ਪਾਏ। ਇਸ ਦਾ ਹੁਣ ਬਹੁਤ ਹੀ ਜ਼ਿਆਦਾ ਟ੍ਰੈਂਡ ਹੈ, ਚੱਲ ਰਿਹਾ ਗਾ। ਤੇ ਤੁਸੀਂ ਇਸ ਤਰ੍ਹਾਂ ਆਪਣੇ ਸੂਟ ਰੈਡੀ ਕਰ ਸਕਦੇ ਹੋ ਸਿੰਧੀ ਬੂਟੀ ਰਾਹੀਂ। ਹੁਣ ਦੇਖੋ, ਇਹ ਵੀ ਉੱਪਰ ਹੈ ਤੇ ਆ ਨੀਚੇ ਹੈ, ਇੱਥੋਂ ਚੱਕਣਾ ਆਪਾਂ ਨੀਚੇ, ਨੀਚੇ ਵਾਲਾ ਉੱਪਰ, ਆਹ ਵਾਲਾ ਉੱਪਰ ਹੈ, ਇਹਨੂੰ ਆਪਾਂ ਨੀਚੇ ਕਰਾਂਗੇ। ਚਲੋ ਤੁਹਾਨੂੰ ਆਰਾਮ ਨਾਲ ਦੱਸਾਂਗੇ। ਦੇਖੋ, ਠੀਕ ਹੈ ਜੀ, ਉਹ ਆਪਣਾ ਹੋ ਗਿਆ। ਇਹ ਵਾਲਾ ਉੱਪਰ ਹੈ ਥ੍ਰੈਡ ਤੇ ਆਹ ਵਾਲਾ ਨੀਚੇ ਹੈ। ਜਿੱਥੋਂ ਆਪਾਂ ਕੋਰਨਰ ਤੋਂ ਸ਼ੁਰੂ ਕੀਤਾ ਸੀਗਾ, ਉੱਥੇ ਹੀ ਆਪਾਂ ਕੋਰਨਰ ਤੇ ਲਿਜਾ ਕੇ ਉਹਨੂੰ ਕੀ ਕਰ ਦੇਣਾ, ਬੰਦ ਕਰ ਦੇਣਾ। ਦੇਖੋ, ਤੁਹਾਡਾ ਸਿੰਧੀ ਬੂਟੀ ਦਾ ਜਿਹੜਾ ਡਿਜ਼ਾਈਨ ਆ ਉਹ ਬਣ ਕੇ ਰੈਡੀ ਹੋ ਚੁੱਕਿਆ ਗਾ। ਉਮੀਦ ਕਰਦੇ ਹਾਂ ਇੱਥੋਂ ਆਪਾਂ ਕੱਢ ਲੈਣਾ ਗਾ, ਜਿੱਥੋਂ ਆਪਾਂ ਸ਼ੁਰੂ ਕੀਤਾ ਸੀਗਾ ਉੱਥੋਂ ਹੀ ਵਾਪਸ ਆਪਾਂ ਨੀਡਲ ਨੂੰ ਨੀਚੇ ਕੱਢ ਲੈਣਾ। ਦੇਖੋ, ਤੁਹਾਡੀ ਸਿੰਧੀ ਬੂਟੀ ਦਾ ਡਿਜ਼ਾਈਨ ਹੈ ਜਿਹੜਾ ਉਹ ਬਣ ਕੇ ਰੈਡੀ ਹੋ ਗਿਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਸਿੰਧੀ ਬੂਟੀ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ ਉਹ ਤੁਹਾਨੂੰ ਜ਼ਰੂਰ, ਤੁਹਾਨੂੰ ਸਾਰਿਆਂ ਨੂੰ ਸਮਝ ਲੱਗਿਆ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲੈਣਾ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲੈਣਾ। Thank you.